ਮੇਰਾ ਨਾਮ ਸਿਮਰਜੀਤ ਸਿੰਘ ਹੈ ਮੈਂ ਗੁਰਦਾਸਪੁਰ ਤੋਂ ਆਇਆ ਮੇਰ ਨਾਲ ਮੇਰੀ ਟੀਮ ਸੋਨੂ ਹਰਦੇਵ ਸਿੰਘ ਤੇ ਬਾਕੀ ਮੇਰੀ ਟੀਮ ਸਾਰੀ ਆਈ ਹੈ ਇਹ 15 ਰਿਆ ਤੋਂ ਪਾਰ ਰਾਵੀ ਦਰਿਆ ਤੋਂ ਪਾਰ ਐਸ ਹੱਪ ਪਿੰਡ ਸੀ ਜਿਹੜੇ ਕੱਟ ਆਫ ਹੋ ਗਏ ਸੀ ਖੜਾਂ ਦੀ ਮਾਰ ਕਰਕੇ ਬੋਲ ਟੁੱਟ ਗਿਆ ਸੀ ਆਪਾਂ ਉੱਥੇ ਲਗਾਤਾਰ ਆ ਰਹੇ ਆ ਤੇ ਅੱਜ ਵੀ ਆਪਾਂ ਪਿੰਡ ਕੁੱਕਰ ਵਿੱਚ ਆਪਾਂ ਆਏ ਜਿੱਥੇ ਕਿ ਪਸ਼ੂਆਂ ਦੇ ਵਿਚਾਰੇ ਦੀ ਬਹੁਤ ਲੋੜ ਸੀਗੀ ਉਸ ਕਰਕੇ ਆਪਾਂ ਚਾਰਾ ਲੈ ਕੇ ਆਏ ਤੇ ਬਾਕੀ ਇੱਥੇ ਕੁਝ ਆਪਾਂ ਤਲਾਈਆਂ ਨੇ ਤੇ ਕੁਝ ਮਤਲਬ ਕਿ ਕੰਬਲ ਨੇ ਚਾਦਰਾਂ ਲੈ ਕੇ ਆਏ ਆ ਸਰਾਣੇ ਲੈ ਕੇ ਆਏ ਕਿ ਜੋ ਜੋ ਇਹਨਾਂ ਦੀ ਬੇਸਿਕ ਨੀਡਸ ਸੀਗੀਆਂ ਉਹ ਆਪਾਂ ਸਾਰਾ ਸਮਾਨ ਲੈ ਕੇ ਆਏ ਆ ਜੀ ਮੇਰਾ ਚੋਤੀਜਾ ਚੌਥਾ ਫੇਰਾ ਇੱਥੇ ਲਗਾਤਾਰ ਪਿਛਲੇ 15 ਦਿਨਾਂ ਚ ਤੇ ਨਹੀਂ ਅਸੀ ਗੱਲ ਕੋਈ ਨਹੀਂ ਕਿ ਨਹੀਂ ਕੋਈ ਆਇਆ ਆ ਰਹੇ ਨੇ ਕਾਫੀ ਕਾਫੀ ਸਸਥਾ ਮਾਂ ਆ ਰਹੀਆਂ ਨੇ ਇੱਥੇ ਇਸ ਪਾਰਟੀ ਵੀ ਆਪਣੀ ਆਮ ਆਦਮੀ ਪਾਰਟੀ ਤੋਂ ਲੋਕ ਆ ਰਹੇ ਨੇ ਕੁਝ ਨਾ ਕੁਝ ਸਾਰੇ ਕੋਈ ਨਾ ਕੋਈ ਆ ਰਿਹਾ ਇੱਥੇ ਤੇ ਨੁਕਸਾਨ ਕਾਫੀ ਜ਼ਿਆਦਾ ਹੋ ਚੁੱਕਾ ਵਾ ਜਿੱਦਾਂ ਜਿੱਦਾਂ ਆਪਾਂ ਅਪਾ ਜਦੋਂ ਆਏ ਆ ਜਦ ਮੈਨੂੰ ਆਪਾਂ ਫੇਸਬੁੱਕ ਤੇ ਇਹਨੂੰ ਇਹਨੂੰ ਪਾਉਨੇ ਆ ਲੋਕੀ ਵੇਖ ਏਰੀਆ ਵੇਖਦੇ ਆ ਜਦੋਂ ਆਪਾਂ ਦੱਸਦੇ ਆ ਸਾਰੇ ਹੀ ਜਿਉਂ ਇਸ ਏਰੀਆ ਬਾਰੇ ਦੱਸਦੇ ਆ ਫਿਰ ਵੇਖ ਕੇ ਲੋਕੀ ਫਿਰ ਆਉਂਦੇ ਨੇ ਆਉਦੇ ਤੇ ਹੈ ਲੇਕਿਨ ਕਿਨਾਰੇ ਤੋਂ ਮੋੜ ਜਾਂਦੇ ਕਿਉਂਕਿ ਰਸਤਾ ਵਗ ਚੁਕਿਆ ਸੜਕ ਪੂਰੀ ਪੂਰੀ ਵਗ ਚੁਕੀ ਆ ਆਨਾ ਬਹੁਤ ਮੁਸ਼ਕਲ ਹੈ ਇੱਥੇ ਇਸ ਤਰ੍ਹਾਂ ਕੇ ਥੋੜਾ ਪ੍ਰੋਬਲਮ ਹੁੰਦੀ ਆ ਕਿ ਬਾਰੋ-ਬਾਰ ਕਿਨਾਰੇ ਤੇ ਵੰਡ ਕੇ ਚੱਲ ਜਾਂਦੇ ਕਹਿੰਦੇ ਪਰ ਆਪਣੀ ਜ਼ਰੂਰਤਮੰਦ ਲੋਕਾਂ ਦਾ ਨਹੀਂ ਪਹੁੰਚ ਪਹਿਲੇ ਜਾਂਦੇ ਸੀ ਹੁਣ ਸੜ ਜਿਉਂ ਦਾ ਪਾਣਾ ਸ਼ੁਰੂ ਕੀਤਾ ਫੇਸਬੁੱਕ ਤੇ ਪ੍ਰੋਪਰ ਪ ਵਰਣਾਲ ਪਿੰਡ ਇੱਕ ਤੂਰਿਆ ਭਰਿਆ ਆ ਲਿਆ ਇਹ ਸਾਰੇ ਪਿੰਡਾਂ ਚ ਹੁਣ ਨਹੀਂ ਆਉਣ ਲੱਪੇ ਆ ਜਦੋਂ ਅਸੀਂ ਆਣਾ ਸ਼ੁਰੂ ਕੀਤਾ ਪਹਿਲੇ ਪਹਿਲੇ ਨਹੀਂ ਵਾਕਿਆ ਤੁਹਾਡੀ ਗੱਲ ਠੀਕ ਹੈ ਕਿ ਕੋਈ ਵੀ ਨਹੀਂ ਆ ਰਿਹਾ ਸੀ ਪਰ ਜਦੋਂ ਅਸੀਂ ਆਣਾ ਸ਼ੁਰੂ ਕੀਤਾ ਫੇਸਬੁੱਕ ਤੇ ਪਾਇਆ ਲੋਕਾਂ ਨੂੰ ਅਪੀਲ ਕੀਤੀ ਆ ਤੇ ਹੁਣ ਕਾਫੀ ਸੰਸਥਾਵਾਂ ਇੱਥੇ ਆ ਰਹੀਆਂ ਨੇ ਤੇ ਸਮਾਨ ਵੀ ਪੁੱਜ ਰਿਹਾ ਵੇ ਲੇਕਿਨ ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਾ ਤੁਸੀਂ ਵੇਖਦੇ ਵੇਖਦੇ ਪਿਓ ਕਿ ਇੱਥੇ ਪੁਲ ਦੀ ਬਹੁਤ ਜ਼ਿਆਦਾ ਲੋਡ ਆ ਨਾ ਹੋਣ ਕਰਕੇ ਪੁਲ ਨਾ ਹੋਣ ਕਰਕੇ ਜੇ ਕੋਈ ਬਿਮਾਰ ਹੋ ਜਾਂਦਾ ਉਹਨਾਂ ਦਾ ਪਰਿਵਾਰ ਦਾ ਕੋਈ ਮੈਂਬਰ ਫਿਰ ਬਹੁਤ ਔਖਾ ਵਾ ਬੇੜੀ ਟਾਈਮ ਸਰ ਚੱਲਦੀ ਹੈ 2-2 2.5 ਘੰਟੇ ਬੇੜੀ ਦੇ ਵੇਟ ਕਰਨੀ ਪੈਂਦੀ ਆ ਤੇ ਕਾਫੀ ਮੁਸ਼ਕਲ ਜ਼ਿੰਦਗੀ ਆ ਜੀ ਰਹੇ ਨੇ ਸਾਹਮਣੇ ਦਰਿਆ ਬੰਦਾ ਵਾ ਲਗਾਤਾਰ ਆ ਰਹੇ ਹੋ ਤੁਸੀਂ ਦੱਸਿਆ ਕਿ ਅੱਗੇ ਵੀ ਆਵਾਂਗੇ ਕੀ ਕੀ ਸਮਾਨ ਦੀ ਲੋਕਾਂ ਦੀ ਲੋੜ ਹੈ ਔਰ ਕੀ ਕੀ ਪਹੁੰਚਾਇਆ ਜਾ ਰਿਹਾ ਜੋ ਬੇਸਿਕ ਨੀਰ ਸੇਵਿਕੋ ਲੋਕਾਂ ਦੇ ਘਰਾਂ ਦੇ ਅੰਦਰ ਤੱਕ ਤੇ ਪਾਣੀ ਚੱਲ ਗਿਆ ਘਰ ਤੱਕ ਤਾਂ ਡਿੱਗ ਪਏ ਨੇ ਇੱਥੇ ਮੰਜੇ ਬਿਸ ਉਹ ਚੁੱਸ ਤੋਂ ਬਾਜ਼ ਚਾਰੇ ਦੀ ਵੀ ਲੋੜ ਆ ਕੱਪੜਿਆਂ ਦੀ ਵੀ ਲੋੜ ਆ ਬਰਤਨ ਭਾਂਡਿਆਂ ਦੀ ਵੀ ਲੋੜ ਆ ਵਾਸ਼ਿੰਗ ਮਸ਼ੀਨ ਤੋਂ ਲਾ ਕੇ ਪੇਟੀਆਂ ਤੋਂ ਲਾ ਕੇ ਕੱਲੇ-ਕੱਲੇ ਸਮਾਨ ਦੀ ਇੱਥੇ ਜ਼ਰੂਰਤ ਆ ਸਭ ਤੋਂ ਮੇਨ ਜਿਹੜੀ ਲੋੜ ਆ ਹੁਣ ਇੱਥੇ ਨਾ ਹਰ ਪਿੰਡ 'ਚ ਤਿੰਨ-ਚਾਰ ਤਿੰਨ-ਚਾਰ ਘੜ ਡਿੱਗ ਚੁੱਕੇ ਨੇ ਉਹ ਕਦੇ ਕੋਈ ਸਰਪੰਚ ਰੱਖ ਰਿਹਾ ਕਦੇ ਕੋਈ ਉਹਨੂੰ ਰੱਖ ਰਿਹਾ ਤੇ ਫਿਰ ਉੱਥੇ ਇਹ ਪੂਰੇ ਪਿੰਡਾਂ 'ਚ 20-25 ਘਰ ਐਸੇ ਨੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਮਤਲਬ ਕਿ ਮਦਦ ਦੀ ਲੋੜ ਆ ਸੋ ਮੈਂ ਤੁਹਾਡੇ ਚੈਨਲ ਰਹੇ ਵੀ ਤੁਸੀਂ ਵੀ ਅੱਜ ਆਇਓ ਤੁਹਾਡਾ ਧੰਨਵਾਦ ਆ ਕਿ ਤੁਸੀਂ ਅੱਜ ਗਰਾਊਂਡ ਤੇ ਆ ਕੇ ਤੁਸੀਂ ਵੇਖਿਆ ਵਾ ਕਿ ਹਾਲਾਤ ਵੇਖੇ ਆ ਮੈਨੂੰ ਉਮੀਦ ਆ ਕਿ ਤੁਸੀਂ ਵੀ ਗਾਂ ਆਪਣੇ ਸਾਰੇ ਸਾਰਿਆਂ ਨੂੰ ਦੱਸੋਗੇ ਕਿ ਜੋ ਗਰਾਊਂਡ ਤੇ ਕੀ ਹਾਲਾਤ ਬਣੇ ਨੇ ਤੇ ਇਸ ਕਰਕੇ ਆਪਾਂ ਸਾਰੇ ਹੀ ਰਲ ਮਿਲ ਕੇ ਸਾਥ ਦੇ ਕੇ ਇਹਨਾਂ ਦੀ ਮਦਦ ਕਰੀਏ ਜਿੰਨੇ ਘਰ ਡਿੱਗ ਚੁੱਕੇ ਨੇ ਉਹਨਾਂ ਘਰ ਬਣਾਉਣ ਚ ਹੈਲਪ ਕਰੀਏ ਆਪਾਂ ਚਿੱਪ ਪਿੰਡ ਚ ਵੀ ਗਏ ਸੀ ਕਿ ਉੱਥੇ ਵੀ ਕੁਝ ਘਰਾਂ ਨੂੰ ਆਪਾਂ ਬਣਾਉਂਦੀ ਉਹਨਾਂ ਨਾਲ ਵਾਦਾ ਕੀਤਾ ਵਾ ਮੈਂ ਮੇਰੀ ਟੀਮ ਸਾਰੀ ਆਪਾਂ ਕੋਸ਼ਿਸ਼ ਕਰਾਂਗੇ ਤੇ ਆਪਾਂ ਜੋ ਬਤਵਤ ਹੋ ਸਕਦਾ ਇਹਨਾਂ ਦੀ ਮਤ ਕਰਨ ਲਈ ਤਿਆਰ